बुआ, घर जाते ही ना धीरू ने पैसे मांगने शुरू कर देने हैं हमसे।
ਉਹ ਤੇ ਨੈਣੀ ਰੋਜ਼ ਹੀ ਇਦਾਂ ਕਰਦਾ ਵਾ, ਤੇ ਪਰ ਆਪਾਂ ਸਾਰੀ ਦਿਹਾੜੀ ਖੱਪ ਜਾਂਦੇ ਆ। ਕੋਈ ਚੀਜ਼ ਲੈਂਦਾ, ਕੋਈ ਨਹੀਂ ਲੈਂਦਾ। ਕਿੱਦਾਂ ਆਪਾਂ ਪੈਸਾ, ਖੂਨ ਪਸੀਨੇ ਕੀ ਕਮਾਈ ਹੈ ਸਾਡੀ।
ਖੁਦ ਤੇ ਹੁੱਕਾ ਨਹੀਂ ਮੁੱਕਦਾ ਦਾ ਸਾਰਾ ਦਿਨ।
ਬਸ ਤੇ ਤੂੰ ਕਹਿ ਹਾਂ ਨੈਣੀ, ਤੇ ਮੇਰਾ ਤੇ ਗੁੱਸਾ ਕਰੂਗਾ ਕਿ ਭੂਆ ਬੋਲਦੀ ਆ। ਤੂੰ ਕਹਿ ਹਾਂ ਉਹਨੂੰ ਵੀ ਤੂੰ ਵੀ ਜਾਇਆ ਕਰ ਧੀਰੂ, ਕਿਤੇ ਕੰਮ ਕੁੰਮ ਤੇ ਚੱਲ ਜਿਆ ਕਰ। ਤੇਰੇ ਵਰਗੇ ਮੁੰਡੇ ਕਿਤੇ ਇੰਨਾ ਕੰਮ ਕਰਦੇ ਆ, ਇਹ ਵਿਹਲੀਆਂ ਹੀ ਖਾ ਖਾ ਕੇ ਏਡਾ ਢਿੱਡ ਵਧਾ ਲਿਆ ਇਹਨੇ।
आज तो फिर हो ही जाए।
ਹੋਰ ਥੋੜਾ ਗੁੱਸਾ ਕਰ ਤੂੰ ਨੈਣੀ।
आज तो बात। हाँ, तो बुआ तुम करो ना।
ਤੇ ਮੈਂ ਬੋਲੂੰਗੀ ਨਾ ਤਾਂ ਉਹਨੇ ਕਹਿਣਾ ਮੇਰੀ ਬਹਿਨ ਤਾਂ ਬੋਲਦੀ ਨਹੀਂ ਤੇ ਭੂਆ ਜ਼ਿਆਦਾ ਬੋਲਦੀ ਆ।
ਨਹੀਂ ਭੂਆ, ਤੇਰੀ ਗੱਲ ਹੋ ਰਿਹਾ, ਤੂੰ ਕਰੀ, ਨਹੀਂ ਤੇ ਮੇਰੇ ਅੱਗੇ ਤੇ ਛੋਟੀ ਵਾਲੀ ਨੇ ਬੜਾ ਬੋਲਣਾ ਆ।
ਹੂੰ ਆਹੋ, ਉਹ ਤੇ ਹੈ ਸੰਦਲੀ।
ਹੂੰ।
ਕੋਈ ਬਾਤ ਨਹੀਂ, ਗੁੱਸਾ ਨਾ ਕਰ ਤੂੰ। ਅੱਜ ਮੈਂ ਦੋ ਲਗਾ ਦੇਣੀ ਆ ਫਿਰ ਉਹਦੇ ਧੀਰੂ ਦੇ, ਵੇਖੀ ਜਾਊਗੀ ਫਿਰ।
ਵੇਖ ਲਓ ਫਿਰ ਅੱਜ।
ਠੀਕ ਆ ਨਾ?
हाँ, बैठा तो देखो कैसे।
ਵੇਖ ਕਿੱਦਾਂ ਪੀਣ ਡਿਆ ਹੁੱਕਾ, ਮੈਨੂੰ ਸ਼ਰਮ ਨਹੀਂ ਆਉਂਦੀ ਇਹਨੂੰ।
ਹੂੰ।
अरे संदली, हुक्का चक, बहन आ गई है, इसके साथ आप ल- लगाता हूँ। अरे बहन, इतना टाइम लगा दिया आज।
ਟਾਈਮ ਤਾਂ ਲੱਗ ਹੀ ਜਾਂਦਾ ਫਿਰ।
ਨਹੀਂ, ਮੇਰੀ ਸੁਣ ਗੱਲ, ਹੁੱਕਾ ਚੁੱਕ ਦਾ ਮਤਲਬ ਕੀ ਹੋਇਆ? ਤੇ ਪੀ ਲੈਣਾ ਸੀ ਤੂੰ ਹੋਰ।
बहुत टाइम का पी रहा था।
ਅੱਛਾ, ਸ਼ਰਮ ਨਹੀਂ ਆਉਂਦੀ ਤੈਨੂੰ?
शर्म की बात नहीं, पहले मुझे ये बताओ तो तुमने कितना कमाया पैसा पूछा?
ਲੈ, ਆਪਾਂ ਨੀ ਪੈਸਾ ਕਮਾਇਆ, ਸਾਡਾ ਕੋਈ ਸਮਾਨ ਨਹੀਂ ਵਿਕਿਆ।
ਕਮਾਇਆ ਰੋਜ਼।
इतना टाइम लगा दिया, कहाँ रही?
ਤੇ ਟਾਈਮ ਤੇ ਘਰ ਘਰ ਜਾ ਕੇ ਹੋਕਾ ਦਿੱਤਾ, ਬਾਲਟਿਆਂ ਨੂੰ ਥੱਲੇ ਲਵਾ ਲਓ।
कोई बाल्टा नहीं बिका बुआ जी।
ਦੋ ਬਾਲਟੇ ਵਿਕੇ ਆ, ਉਹ ਬੋਲਦੇ ਕੱਲ ਲੈ ਜਿਓ ਪੈਸੇ।
अ, बहन तुम सच बताओ देना।
ਪੈਸਾ ਸਿਰਫ ਹੈ ਦੋ ਸੌ ਰੁਪਇਆ।
ਨਹੀਂ, ਤੈਨੂੰ ਕੋਈ ਕੰਮ ਨਹੀਂ ਹੈਗਾ? ਤੂੰ ਵੀ ਜਾ, ਜਾ ਕੇ ਕੰਮ ਕਰ। ਤੇਰੀਆਂ ਕਿਹੜੀਆਂ ਲੱਤਾਂ ਟੁੱਟੀਆਂ ਵਾ? ਤੇ ਜਾਂ ਤੂੰ ਅੰਗਹੀਣ ਵਾ, ਤੂੰ ਉੱਠ ਕੇ ਕੰਮ ਨਹੀਂ ਕਰ ਸਕਦਾ? ਤੂੰ ਸੰਦਲੀ ਨੂੰ ਵੀ ਲਾਗੇ ਬਿਠਾ ਛੱਡਦਾ ਸਾਰੀ ਦਿਹਾੜੀ, ਉਹਨੂੰ ਭੇਜਿਆ ਕਰ ਸਾਡੇ ਨਾਲ।
इस हमारा कौन ख्याल रखेगा?
ਤੇ ਬਿਮਾਰ ਵਾ ਨੈਣੀ, ਇਹਦਾ ਖਿਆਲ ਰੱਖਣਾ। ਤੂੰ ਕਾਕਾ ਵਾ? ਤੂੰ ਦੁੱਧ ਚੁੰਗਦਾ ਸ਼ੀਸ਼ੀ ਨਾਲ? ਤੈਨੂੰ ਸ਼ਰਮ ਨਹੀਂ ਆਉਂਦੀ?
बुआ जी, इतने गुस्सा क्यों होते हो?
ਲੈ,
क्या खाया बुआ ने आज? बहन बताओ मुझे।
ਖਾਇਆ ਤੇਰਾ ਸਿਰ।
ਖਾਇਆ ਹੀ ਨਹੀਂ ਕੁਝ ਵੀ।
ਖੂਨ ਪਸੀਨੇ ਕੀ ਕਮਾਈ ਆ ਜੋ ਆਉਂਦਿਆਂ ਲੱਲੀ ਆ। ਫੜਾ ਇੱਧਰ। ਕਿਉਂ ਫੜਾ ਤੇ ਇਹਨੂੰ? ਰੱਖ, ਖੁਦ ਕਮਾ ਤੇ ਜੋ ਮਰਜ਼ੀ ਖਾ।
कुछ नहीं खाया।
ਅਸੀਂ ਕੀ ਖਾਣਾ ਸੀ?
पर मैं संदली को ब- बोलता हूँ कुछ बना के देती थी।
ਸੰਦਲੀ ਕੋ ਸਾਥ ਮੇ ਭੇਜਿਆ ਕਰ ਸਾਡੇ।
ਅਸੀਂ ਰੋਜ਼ ਲੈ ਕੇ ਜਾਇਆ ਕਰਾਂਗੇ ਸਵੇਰੇ ਇਹਨੂੰ ਨਾਲ।
बुआ, एक बात बोलूं, वो घर की बहू है, वो काम पर नहीं जाएगी, यहीं रहेगी हमारे पास।
ਅੱਛਾ, ਤੇ ਤੂੰ ਜਾਇਆ ਕਰ ਫਿਰ, ਤੈਨੂੰ ਕੋਈ ਕੰਮ ਨਹੀਂ ਹੈਗਾ?
बुआ, इतना बड़ा कबीला है, सारा ख्याल मैं रखता हूँ।
ਅੱਛਾ, ਤੂੰ ਰੱਖਦਾ ਖਿਆਲ, ਉਹ ਜਿਹੜੀ ਘਰ ਦੀ ਨੂੰਹ ਆ ਉਹ ਕੀ ਗੱਲ ਅੰਨੀ ਆ? ਉਹ ਨਹੀਂ ਖਿਆਲ ਰੱਖ ਸਕਦੀ?
वो थोड़ा बहुत फिर काम कर लेती है ना।
ਕੰਮ ਕੀ ਕਰਦੀ ਆ ਉਹ? ਅਸੀਂ ਤੇ ਬਾਹਰ ਲੋਕਾਂ ਦੇ ਘਰਾਂ ਤੋਂ ਮੰਗ ਮੰਗ ਕੇ ਖਾਂਦੇ ਫਿਰਦੇ ਆ। ਉਹ ਕਿਹਦੇ ਵਾਸਤੇ ਪਕਾਉਂਦੀ ਉੱਥੇ? ਤੇਰੇ ਵਾਸਤੇ?
चार दिन पहला तुमको पता है ना, ऐसा मुर्गा था चार हजार का, कोई चूक के ले गया।
ਅੱਛਾ, ਚੱਲ ਸਾਡੇ ਨਾਲ ਘਲਾ ਤੂੰ ਸੰਦਲੀ ਨੂੰ, ਘਰ ਘਰ ਜਾ ਕੇ ਤਰਲੇ ਕੱਢੂਗੀ ਨਾ, ਬਾਲਟਾ ਲੈ ਲਓ, ਚੁੱਲ੍ਹੇ ਲੈ ਲਓ, ਬਾਲਟਿਆਂ ਨੂੰ ਥੱਲੇ ਲਵਾ ਲਓ, ਤਰਲੇ ਮਾਰੂਗੀ ਨਾ ਤੇ ਪਤਾ ਲੱਗ ਜੂਗਾ ਖੂਨ ਪਸੀਨੇ ਕੀ ਕਮਾਈ ਕਿੱਦਾਂ ਹੁੰਦੀ ਆ।
चल बुआ, मैं बात करके देखता हूँ, पर उसने मानना नहीं है, अभी ਨਵੀਂ ਨਵੀਂ बहू है।
ਤੂੰ ਤੇ ਪਹਿਲਾਂ ਹੀ ਕਹਿਣ ਡਿਆ ਘਰ ਦੀ ਬਹੂ ਆ, ਅਸੀਂ ਵਾਧੂ ਘਾਟੂ ਆ, ਅਸੀਂ ਨੀ ਕੁਛ ਵੀ ਲੱਗਦੀਆਂ ਘਰ ਦੀਆਂ।
ये क्या कर रही हो
क्या कर रही?
तुम? हम पैसे मांगते, तुम लोग पैसा नहीं देती हमें। देखो, पैसे लगा रही हो, सारा दिन मैं घर का काम करती हूँ, मैं मर जाती हूँ काम करके, आप लोग पैसा कमाने जाती हो तो आन के पैसा नहीं देती हो हमें।
अच्छा, तो घर से बाहर निकल कर देखना,
अरे तो घर का काम कौन करे अब ये भी तो बताना मुझे। वो बा...
वहां पर जाकर तो देख कैसी गंदी गंदी निगाह से देखते हैं लोग, और पैसा आकर तुम्हें दे दो।
तो हमें भी तो हम भी तो घर का काम करते हैं, हमें भी तो लोग देखते हैं ना, हमें कौन सा देखते नहीं है। वो सारा दिन हुक्का पीता रहता, मुझे बोलता ये कर वो कर, उन्हें आप लोग बोलता नहीं है कुछ भी।
तो क्या बोले,
ਤੈਨੂੰ ਤੇ ਬਸ ਇੰਨਾ ਹੀ ਪਤਾ ਵਾ ਨਾ ਵੀ ਉਹ ਘਰ ਦੀ ਬਹੂ ਰਾਣੀ ਆ, ਘਰ ਦੀ ਮਾਲਕ ਵਾ, ਅਸੀਂ ਤੇ ਵਾਧੂ ਘਾਟੂ ਤੁਰੀਆਂ ਫਿਰਦੀਆਂ ਵਾ।
हाँ हाँ, क्या देख रहे हो?
ਉਹ ਕੀ ਬੋਲਣ ਲੱਗ ਗਈਆਂ ਵਾ?
क्या पता बुआ मुझे, जा देख के आ,
ਮੈਂ ਨਹੀਂ ਦੇਖਣਾ।
मैं यहाँ बैठता हूँ।
हम पे इल्जाम मत लगाओ, ठीक है ना, तुम्हें हम बोल दिए हैं।
मेरा सिर ना खाओ, चलो जाओ। सारा दिन घर में बैठी रहती है, फिर हमें बोलती है। इसका तो हम सूट बनाएंगे, हमको दें इसको।
ਪੁੱਤ ਸਾਰਾ ਕਰਦੇ ਲਾਗੋ ਲਾਗੋ ਮੇਰਾ ਪੁੱਤ, ਚੰਗਾ।
ਡਿਆ ਤੇ ਸਹੀ ਆ।
ਆਹੋ ਕਰਦੀ ਮੇਰਾ ਪੁੱਤ, ਤੇ ਆ ਮਗਰੇ ਲਾ ਕੇ ਨਾ ਝਾੜੂ ਝੂੜੂ ਤੋਂ ਵੀ ਮਾਰਦੀ ਚੱਜ ਨਾਲ, ਹੁਣ ਸਾਫ਼ ਕਰਦੀ ਇੱਕ ਵਾਰੀ ਚੱਜ ਨਾਲ ਸਾਰਾ।
ਛੇਤੀ ਛੇਤੀ ਹੱਥ ਮਾਰ, ਇਹੋ ਨਹੀਂ ਕਰਨਾ, ਉਹ ਸਾਰੇ ਕੰਮ ਕਰਨ ਵਾਲੇ ਪਏ ਸਾਰੇ।
ਰੁਕ ਜਾ, ਹੁਣ ਕਰੂੰਗਾ ਹੀ।
ਇਹ ਬੋਲਦਾ ਕਿੱਦਾਂ ਹੀ ਆ। ਇੱਧਰ ਲਿਆ ਇੱਧਰ ਸਾਰਾ ਆਹ ਵੇ।
ਕਿੱਧਰ? ਇੱਥੋਂ ਡਿਆ ਕਰਨ।
ਦੂਜਾ ਕਿੱਥੇ ਗਿਆ ਵੱਡਾ?
ਬਾਹਰ ਗਿਆ ਸੀ ਉਹ ਸ਼ਾਇਦ।
ਇਹੋ ਕੰਮ ਤੁਹਾਡੇ ਕੰਮ ਆਉਣਾ ਗਾਂਹ, ਕੋਈ ਸਿੱਖੋਗੇ ਤੇ। ਪੋਲਾ ਪੋਲਾ ਕਰ, ਫੁੱਲ ਨਾ ਪੁੱਟਦੀ।
ਉਹ ਨਹੀਂ, ਆਪ ਕਰ ਲਓ ਫਿਰ, ਆ ਜਾਓ।
ਕੀ ਕਰੀ ਜਾਂਦੇ ਮੰਮੀ?
ਵੇ ਕੁਛ ਨਹੀਂ ਕਰਨਾ, ਕਰਨਾ ਕੀ ਪੁੱਤ, ਉਹ ਡਈ ਆ ਕਹਿਣ ਇਹਨੂੰ ਵੀਰ ਤੇਰੇ ਨਿੱਕੇ ਨੂੰ ਕਿ ਕੰਮ ਕੁਮ ਕਰ।
ਹਾਂਜੀ।
ਆਹੋ ਘਰ ਡਈ ਆ ਕਹਿਣ, ਤੂੰ ਵੀ ਫੜ, ਤੂੰ ਵੀ ਲਾ ਝਾੜੂ ਝੂੜੂ। ਤੂੰ ਕਿੱਥੋਂ ਆਇਆ ਵਾ ਫਿਰਦਾ?
ਮੈਂ ਇੱਥੋਂ ਬਾਹਰੋਂ ਹੀ ਆਇਆ ਵਾਂ।
ਤੇ ਬਾਹਰ ਕੀ ਕੰਮ ਸੀ ਤੇਰਾ?
ਉੱਦਾਂ ਹੀ ਆਇਆ, ਜਾਣ ਕੇ ਡਿਆ, ਉਹਦੇ ਕੋਲ ਛੜੇ ਕੋ ਕਰਾ ਲੈਣਾ ਸੀ।
ਹਾਏ ਵੇ ਤੇਰੇ ਰੱਖੇ ਜਾ ਨਖੱਤਿਆ, ਚਾਚਾ ਵਾ ਤੇਰਾ, ਏਦਾਂ ਨਾ ਬੋਲਿਆ ਕਰ ਉਹਨੂੰ।
ਮੰਮੀ ਦੱਸ ਮੈਂ ਕੀ ਕਹਿਤਾ? ਤੂੰ ਹੀ ਅੱਗੇ ਨੂੰ ਰੋਜ਼ ਕਹਿੰਦੇ ਰਹਿੰਦੇ ਸੀ। ਮੈਂ ਅੱਜ ਕਹਿਤਾ ਤਾਂ ਕੀ ਹੋ ਗਿਆ?
ਪੁੱਤ ਮੇਰੀ ਗੱਲ ਸੁਣ, ਅਸੀਂ ਜੋ ਮਰਜ਼ੀ ਕਹੀਏ, ਤੁਹਾਡਾ ਨੀ ਫਰਜ਼ ਬਣਦਾ ਇੰਨੀ ਗੱਲ ਕਹਿਣ ਦੀ, ਤੁਹਾਡਾ ਚਾਚਾ ਵਾ ਨਿੱਕਾ। ਨਾਲੇ ਮੇਰੀ ਗੱਲ ਸੁਣ ਲਓ ਧਿਆਨ ਨਾਲ। ਉਰੇ ਆ ਆਕਾਸ਼ ਪੁੱਤ, ਤੂੰ ਵੀ ਉਰੇ ਇੱਧਰ ਆ, ਗੱਲ ਕਰਨੀ ਤੁਹਾਡੇ ਦੋਵਾਂ ਨਾਲ ਮੈਂ ਜ਼ਰੂਰੀ ਇੱਕ। ਇੱਥੇ ਖੜ ਤੂੰ ਵੀ, ਕਿੱਡਾ ਭੱਜਾ ਜਾਂਦਾ ਵਾ ਵੇਖ। ਨਾਲੇ ਉਹਨੂੰ ਜ਼ਿਆਦਾ ਕੰਮ ਕੁੰਮ ਨਾ ਹੁਣ ਕਿਹਾ ਕਰੋ, ਚੰਗਾ ਲੱਗੀ ਸਮਝ?
ਕਿਉਂ?
ਕੰਮ ਤੁਹਾਨੂੰ ਕਹਿਨੀ ਆ, ਤੁਸੀਂ ਗਾੜੀ ਉਹਨੂੰ ਜਾ ਕੇ ਸੁਣਾ ਦਿੰਦੇ ਕਿ ਚਾਚਾ ਆਹ ਕੰਮ ਕਰਦੇ ਤੇ ਆਹ ਕਰਦੇ।
ਉਹ ਵਿਹਲਾ ਰਹਿੰਦਾ ਚਾਚਾ ਸਾਰੀ ਦਿਹਾੜੀ, ਉਹ ਕਿਹੜਾ ਕੋਈ ਕਰਦਾ?
ਭਾਵੇਂ ਵਿਹਲਾ ਰਵੇ, ਵਿਹਲਾ ਕਿੱਥੋਂ ਪੁੱਤ ਰਹਿੰਦਾ ਵਾ, ਕਿੰਨੇ ਕਿੰਨੇ ਉਹ ਕੰਮ ਕਰਦਾ ਵਾ। ਏਦਾਂ ਦੀ ਬੋਲੀ ਨੀ ਵਰਤੀ ਦੀ ਹੁੰਦੀ, ਚੰਗੇ ਨੀ ਲੱਗੀਦਾ। ਸਿਆਣੇ ਬਣੋ ਦੋਵੇਂ ਹੁਣ, ਉਮਰ ਤੁਹਾਡੀ ਵੱਡੀ ਹੋਈ ਆ ਹੁਣ, ਤੁਸੀਂ ਕਿਹੜੇ ਨਿਆਣੇ ਜੇ?
ਕੋਈ ਨਹੀਂ, ਨਹੀਂ ਕਹਿਣਾ ਅੱਗੇ ਤੋਂ।
ਤੈਨੂੰ ਮੈਂ ਕਿੰਨੀ ਵਾਰੀ ਸਮਝਾਉਣੀ ਆ, ਤੁਸੀਂ ਫੇਰ ਉਹਨੂੰ ਕਹਿ ਦਿੰਦੇ ਜੇ। ਉਰੇ ਆਕਾਸ਼ ਮੇਰੀ ਗੱਲ ਸੁਣ ਪੁੱਤ ਲਾਗੇ। ਨਾਲੇ ਹੁਣ ਮੇਰੀ ਗੱਲ ਸੁਣੋ, ਚਾਚਾ ਤੁਹਾਡਾ ਨਾ ਵਿਆਹ ਡਿਆ ਕਰਵਾਉਣ।
ਵਿਆਹ?
ਆਹੋ, ਤੇ ਜੇ ਤੁਸੀਂ ਏਦਾਂ ਉਹਨੂੰ ਬੋਲਦੇ ਰਹੇ ਨਾ, ਵੀ ਜਿਹੜੀ ਜ਼ਮੀਨ ਆਉਂਦੀ ਨਾ ਮਾੜੀ ਮੋਟੀ, ਉਹ ਵੀ ਹੱਥੋਂ ਨਿਕਲ ਜਾਣੀ ਜੇ।
ਤੇ ਰਿਸ਼ਤਾ ਕੌਣ ਕਰਾਉਣ ਡਿਆ ਤਾ ਚਾਚੇ ਨੂੰ?
ਪਤਾ ਨੀ ਅਜੇ ਮੈਨੂੰ ਕੁਝ ਲੱਗਣ ਡਿਆ। ਸਿਆਣੇ ਬਣੋ ਕੁਝ, ਤੁਹਾਡੇ ਥੱਲੋਂ ਜ਼ਮੀਨ ਨਿਕਲ ਜਾਣੀ ਜੇ, ਫੇਰ ਰੋਂਦੇ ਰਹੋਗੇ ਮੱਥੇ ਦਾ ਹੱਥ ਮਾਰ ਕੇ।
ਏਦਾਂ ਕਿੱਦਾਂ ਜ਼ਮੀਨ ਨਿਕਲ ਜਾਣੀ ਹੈ?
ਤੇ ਜੇ ਤੁਸੀਂ ਉਹਨੂੰ ਏਦਾਂ ਬੋਲੋਗੇ, ਬਾਰ-ਬਾਰ ਜਾ ਕੇ ਕਹੋਗੇ ਚਾਚਾ ਆਹ ਕੰਮ ਕਰਦੇ ਤੇ ਆਹ ਕੰਮ ਕਰਦੇ, ਫਿਰ ਉਹਨਾਂ ਦਾ ਅੱਕੇ ਨੇ ਕੁਛ ਨਾ ਕੁਛ ਕਰਨਾ ਹੀ ਆ ਨਾ। ਜੇ ਤੁਸੀਂ ਸਿਆਣੇ ਬਣੋਗੇ, ਚਾਚਾ ਜੀ ਚਾਚਾ ਜੀ ਕਰਦੇ ਫਿਰਿਆ ਕਰੋ ਮਗਰ ਮਗਰ, ਚੰਗਾ?
ਠੀਕ।
ਟਾਈਮ ਸੋ ਟਾਈਮ ਰੋਟੀ ਪਾਣੀ ਪੁੱਛਿਆ ਕਰੋ ਉਹਨੂੰ, ਤਾਂ ਆਪੇ ਅਗਲਾ ਨਾ ਵਿਆਹ ਕਰਵਾਊਗਾ।
ਕੋਈ ਗੱਲ
ਜਦੋਂ ਰੋਟੀ ਪਾਣੀ ਇਹਨਾਂ ਨੂੰ ਘਰੋਂ ਟਾਈਮ ਨਾਲ ਮਿਲਿਆ ਤਾਂ ਫਿਰ ਤਾਂ ਉਹਨੇ ਵਿਆਹ ਕਰਵਾਉਣਾ ਹੀ ਆ ਨਾ।
ਕੋਈ ਨਹੀਂ, ਫਿਰ ਹੁਣ ਜੀ ਜੀ ਕਰਾਂਗੇ ਚਾਚੇ ਨੂੰ।
ਆਹੋ, ਤੂੰ ਵੀ ਕੁਝ ਬੋਲ ਲਾ, ਉਹਨੂੰ ਸਮਝਾਉ ਬਸ।
ਜੀ ਜੀ ਕਰੀ ਜਾਇਓ ਬਸ।
ਇਹਨੂੰ ਤਾਂ ਖੋਤੇ ਜਿਹੇ ਨੂੰ ਅਕਲ ਨਹੀਂ ਆਉਣੀ, ਤੂੰ ਹੀ ਸਿਆਣਾ।
ਜੋ ਜਾਂਦਾ ਜਾਣਾ ਦੋ, ਜੀ ਜੀ ਕਰੀ ਜਾਣਾ।
ਜਾਂ ਕਿਉਂ ਲੈਂਦੋ?
ਆਹੋ ਜਾਣ ਲੈਣ ਦੋ ਹਨਾ, ਜ਼ਮੀਨਾਂ ਐਵੇਂ ਲੱਭ ਜਾਂਦੀਆਂ ਨੇ, ਪਤਾ ਕਿੰਨੀਆਂ ਮਹਿੰਗੀਆਂ ਨੇ ਜ਼ਮੀਨਾਂ।
ਸੌਖਾ ਮਿਲਦਾ।
ਨਾਲੇ ਤੁਸੀਂ ਦੋ ਜੇ ਪੁੱਤ, ਸੋਨੀਆ ਦਾ ਮੁੰਡਾ ਤੇ ਇੱਕੋ ਹੀ ਆ, ਤੁਹਾਨੂੰ ਇੱਕੇ ਨੂੰ ਆਉਣੀ ਜਿੰਨੀ ਆਉਣੀ ਆ, ਤੁਸੀਂ ਦੋ ਜੇ, ਤੁਹਾਨੂੰ ਵੰਡ ਕੇ ਕਿੰਨੀ ਕੁ ਆਉਣੀ ਕਿਤੇ।
ਹਾਂ, ਇਹ ਤਾਂ ਗੱਲ ਹੈਗੀ ਆ।
ਦਿਮਾਗ ਤੋਂ ਸੋਚਿਆ ਕਰੋ ਕੁਝ।
ਹਾਂ, ਇਹਨੇ ਕਿੰਨੀ ਛੇਤੀ ਕਹਿ ਤਾ, ਕੋਈ ਨਹੀਂ ਜਾ ਲੈਂਦੇ।
ਤਾਂ ਹੀ ਤੇ ਤੈਨੂੰ ਮੈਂ ਜਦੋਂ ਸਮ-
ਜਾ ਯਾਰ, ਦੁਪਹਿਰੇ ਖਿਲਾਰਿਆ, ਮੈਂ ਚੱਲਿਆ।
ਜਾ, ਮੈਂ ਵੀ ਚੱਲਦਾ ਵਾਂ।
ਵੇਖਿਆ
ਮੈਂ ਕਰਨਾ ਉਹ ਇੱਥੇ ਅੰਦਰ ਹੀ ਚੱਲਿਆ ਮੈਂ, ਹੁਣ ਕਿੱਥੇ ਜਾਣਾ ਵਾ?
ਤੂੰ ਹੁਣ ਕਿੱਥੇ ਚੱਲਿਆ ਵਾ? ਤੇ ਪਹਿਲਾਂ ਕਿੱਥੋਂ ਆਇਆ ਸੀ?
ਉਹ ਏਦਾਂ ਹੀ ਪਿੰਡੋਂ ਹੀ ਆਇਆ, ਪਹਿਲਾਂ ਕਿੱਥੋਂ ਆਉਣਾ ਵਾ?
ਝੂਠ ਸੱਚ ਨਾ ਬੋਲਿਆ ਕਰੋ ਮੇਰੇ ਨਾਲ। ਜਾਂਦੇ ਤੁਸੀਂ ਕਿਤੇ ਤੇ ਚੱਲ ਤੁਸੀਂ ਕਿਤੇ ਜਾਂਦੇ ਜੇ।
ਉਹ ਇੱਥੋਂ ਪਿੰਡੋਂ ਹੀ ਆਇਆ ਵਾਂ।
ਚੱਲ ਜਾਓ ਫਿਰ ਅੰਦਰ।
ਠੀਕ, ਬਹਿ ਜਾ ਤੂੰ।
ਤੇ ਮਾੜੀ ਚੰਗੀ ਮਾੜੀ ਚੰਗੀ ਨਾ ਬੋਲਿਆ ਕਰੋ ਚਾਚੇ ਨੂੰ ਹੁਣ ਅੱਜ ਤੋਂ ਬਾਅਦ।
ਚੰਗਾ।
ਅੱਜ ਤੇ ਗਈਆਂ ਹੋ, ਹੁਣ ਕੱਲ ਨੂੰ ਆਉਣਾ ਵਾ, ਕੱਲ ਦੀ ਉਡੀਕ 'ਚ ਬੈਠੇ ਆ। ਕਦੋਂ ਸ਼ਾਮਾਂ ਪੈਣੀਆਂ ਤੇ ਕਦੋਂ ਦਿਨ ਹੁਣ ਚੜ੍ਹਨਾ ਤੇ ਕਦੋਂ ਉਹਨਾਂ ਨੇ ਆਉਣਾ। ਚਲੋ ਆਂਦੇ ਨਾ ਬੰਦੇ ਨੂੰ ਆਸ ਹੋਣੀ ਚਾਹੀਦੀ ਆ, ਦਿਨ ਵੀ ਚੜ੍ਹ ਜੂਗਾ, ਆ ਵੀ ਜਾਣਾ ਉਹਨਾਂ ਨੇ। ਗੱਲ ਤੇ ਫੇਰ ਉੱਥੇ ਆ ਨਾ, ਉਹਨਾਂ ਦੇ ਹਾਂ ਦੀ ਆ, ਹਾਂ ਕਰੇ ਨਾ ਫੇਰ ਵਾ। ਚਲੋ ਜ਼ੋਰ ਤੇ ਮੈਂ ਲਾਉਣ ਡਿਆ, ਖਰਿਆ ਗੱਲ ਬਣ ਜੇ। ਜੇ ਰੱਬ ਦੇ ਸੰਜੋਗ ਲਿਖੇ ਹੋਏ ਨਾ, ਫੇਰ ਕੋਈ ਨਾ ਕੋਈ ਗੱਲ ਬਣ ਜਾਣੀ। ਸਹੀ ਗੱਲ
ਮੋਰਨੀ ਵਾਂਗੂ ਪੈਲਾਂ ਪਾਉਂਦੀ ਆ ਜਾਨੀ। ਚਾ- ਚਾਚਾ ਕਿੱਦਾਂ ਬੜਾ ਟੌਰ ਕੱਢਿਆ, ਬੜਾ ਟੌਰ ਕੱਢਿਆ, ਬਹਿ ਜਾ ਬਹਿ ਜਾ।
ਆ ਜਾ ਆ ਜਾ ਭਤੀਜ, ਆ ਜਾ ਆ ਜਾ। ਮੈਂ ਨਾ
ਹਾਂ,
ਉਹਨਾਂ ਦੀਆਂ ਹੀ ਗੱਲਾਂ ਕਰਨ ਡਿਆ।
ਨਹੀਂ ਟੌਰ ਬੜਾ ਕੱਢਿਆ ਆਏ ਤੇ।
ਮੈਂ ਨਾ ਉਹਨਾਂ ਦੇ ਬੰਦੇ ਜਿਹੜੇ ਇਦਾਂ ਦੇ ਲੰਮੇ ਪਾਉਂਦੇ ਨੀ ਕੁੜਤੇ ਜੇ, ਮੈਂ ਵੀ ਪਾ ਕੇ ਵੇਖਿਆ ਕੱਢ ਕੇ, ਮੈਂ ਕਿਹਾ ਲੰਮਾ ਜਿਹਾ ਪਾ ਕੇ ਵੇਖਾਂ ਭਲਾ।
ਹਾਂ ਹਾਂ, ਆਈਆਂ ਨਹੀਂ ਅੱਜ?
ਨਹੀਂ ਕੱਲ ਨੂੰ ਆਉਣਾਗੇ,
ਅੱਜ ਨਹੀਂ ਆਈਆਂ?
ਆਈਆਂ ਸੀ, ਚਲ ਗਈਆਂ ਵਾ।
ਹਾਂ, ਤੇ ਕੀ ਗੱਲਾਂ ਬਾਤਾਂ ਕੀਤੀਆਂ ਫੇਰ?
ਗੱਲਾਂ ਬਾਤਾਂ ਕਾਹਦੀਆਂ, ਆਈਆਂ
ਹੂੰ
ਤੇ ਉਹ ਉੱਥੇ ਬਹਿ ਗਈਆਂ।
ਹਾਂ,
ਤੇ ਕੁੜੀ ਨੂੰ ਮੈਂ ਦਿੱਤੇ ਫਿਰ ਪੰਜ ਸੌ ਰੁਪਈਆ ਤੀਰਾ ਕਰਕੇ।
ਹੂੰ, ਨਹੁੰ ਆਪਣੀ ਨੂੰ।
ਆਹੋ ਤੀਰਾ ਕਰਕੇ ਪੰਜ ਸੌ ਰੁਪਈਆ ਮੈਨੂੰ ਦੇ ਦਿੱਤਾ।
ਠੀਕ ਆ। ਹਾਂ
ਉਹ ਜਿਹੜੀ ਉਹਦੀ ਭੂਆ ਨਹੀਂ, ਭੂਆ ਉਹਦੀ, ਪੰਜ ਸੌ ਉਹਨੂੰ ਮੈਂ ਫੜਾਇਆ।
ਹਾਂ ਹਾਂ, ਤੂੰ ਤੇ ਬੜੇ ਪੈਸੇ ਦੇ ਤੇ ਉਹਦੇ।
ਉਹ ਗੁਰੂਆ ਤੇਰਾ ਕਰਕੇ ਤੇ ਮੈਨੂੰ ਸਭ ਕੁਝ ਕਰਨਾ ਪੈਣਾ।
ਲੈ ਚਾਚਾ, ਤੇਰੇ ਕੋਲ ਪੈਸੇ ਹੈ ਵੀ ਬਥੇਰੇ, ਤੂੰ ਕੀ ਕਰਨੇ ਆ?
ਉਹ ਕੋਈ ਨਹੀਂ, ਮੈਂ ਤੇ ਤੇਰੇ ਵਾਰ-ਵਾਰ ਸੁੱਟ ਦੂੰਗਾ ਪੈਸੇ, ਗੱਲ ਹੀ ਕੋਈ ਨਹੀਂ।
ਆਹੋ।
ਮੈਂ ਮੁੜ ਕੇ ਨਾ ਪੈਸੇ ਏਦਾਂ ਫੜਾਏ, ਉਹਨੇ ਫੜਾਏ ਤੇ ਮੈਂ ਕਿਹਾ ਭਲਾ ਵੇਹਨੇ ਆ ਜੇ ਤੇ ਮੈਂ ਕਿਹਾ ਗੱਲ ਬਣਦੀ ਦਿਖੂਗੀ ਤੇ ਠੀਕ ਆ, ਨਾ ਬਣਦੀ ਦਿਖੂ ਤੇ ਨਹੀਂ ਸਹੀ।
ਹਾਂ। ਹਾਂ ਹਾਂ,
ਮੈਂ ਏਦਾਂ ਕਰਕੇ ਉਹ ਮੈਂ ਏਦਾਂ ਕਰਕੇ ਹੱਥ ਫੜ ਲਿਆ।
ਤੇ ਫਿਰ ਹੱਥ ਫੜ ਲਿਆ ਫਿਰ?
ਆਹੋ ਗੁਰੂਆ, ਤੇ ਮਨ ਚੋਂ ਡਰ ਕੱਢ ਕੇ ਤੇ ਪਰ ਲੱਤਾਂ ਮੇਰੀਆਂ ਕੰਬਣ।
ਹਾਂ, ਓਹੋ। ਹਾਂ ਚਾਚਾ, ਤੂੰ ਤੇ ਫਿਰ ਗੰਗਾ ਹੀ ਨਹਾ ਆਇਆ ਵਾਂਗੇ।
ਗੰਗਾ ਕਾਹਦਾ ਨਾ ਆਇਆ, ਪੰਜ ਸੌ ਰੁਪਈਆ ਸੁੱਟ ਕੇ ਗਾਂਹ ਗਈ।
ਹਾਂ, ਲੈ।
ਉਹ ਉਹ ਜਿਹੜੀ ਕੁੜੀ ਸੀ ਨਾਲ,
ਹਾਂ,
ਚੁੱਕ ਕੇ ਪੰਜ ਸੌ ਦੇ ਦੋ ਭੱਜ ਗਈਆਂ।
ਠੀਕ ਆ।
ਪਤਾ ਕੀ ਗੱਲ ਆ?
ਹਾਂ।
ਪੈਂਦੀ ਸੱਟੇ ਮੈਂ ਵੀ ਆਖਿਆ ਕਿ ਗੱਲ ਨਹੀਂ ਕਰਨੀ, ਕਿਉਂਕਿ ਏਡੀ ਛੇਤੀ ਥੋੜਾ ਗੱਲ ਬਣਦੀ ਹੁੰਦੀ ਆ।
ਹਾਂ ਹਾਂ ਹਾਂ। ਤੂੰ ਤੇ ਮੇਰਾ ਨਾਂ ਐਵੇਂ ਲਾਈ ਜਾਣ ਡਿਆ, ਤੂੰ ਤੇ ਗੱਲ ਫੇਰ ਆਪਣੀ ਬਣਾਉਣ ਡਿਆ ਵਾ ਇਹ।
ਉਹ ਨਹੀਂ ਨਹੀਂ, ਓਹੋ, ਪਹਿਲਾਂ ਗੱਲ ਤੇਰੀ ਤੋਰਨੀ ਆ, ਉਹ ਤੇਰੀ ਗੱਲ ਤੋਰੂਗੀ।
ਹੂੰ। ਹਾਂ। ਮੈਂ ਤੇ ਸੁਪਨੇ ਵੀ ਰਾਤ ਉਹਦੇ ਵੇਂਦਾ ਰਿਹਾ ਤੇ
ਉਹ ਪੈਸੇ ਤੇ ਮੈਂ ਤਾਂ ਹੀ ਵਿਖਾਲਣ ਡਿਆ ਵੀ ਉਹਨਾਂ ਨੂੰ ਪਤਾ ਲੱਗੂ ਵੀ ਇਹਨਾਂ ਕੋਲ ਪੈਸੇ ਬੜੇ ਆ, ਤੇ ਅਸੀਂ ਵਿਆਹ ਹੀ ਕਿਉਂ ਨਾ ਇੱਥੇ ਕਰਾ ਲਈਏ।
ਉਹ ਮੇਰੀਆਂ ਭਰਜਾਈਆਂ ਸੜ ਕੇ ਮਰ ਗਈਆਂ ਈ, ਉਹ ਪ- ਪਤਾ ਲੱਗਿਆ ਉਹਨਾਂ ਦੇ।
ਉਹ ਤਾਂ ਹੀ ਆਈ ਸੀ ਜੋਤੀ ਇੱਥੇ, ਇੱਥੇ ਮੇਰੇ ਨਾਲ ਲੜ ਕੇ ਗਈ, ਆਂਦੀ ਤੂੰ ਪੁੱਠੀਆਂ ਚੁੱਕਣਾ ਦਿੰਨਾ ਉਹਨਾਂ ਨੂੰ।
ਹਾਂ, ਇੱਥੇ ਵੀ ਆਈ। ਆ ਤੇ ਉਹਨੂੰ ਕਹਿੰਦਾ ਘਰ ਨਹੀਂ ਵਸਾਉਣਾ ਉਹਦਾ।
ਮੈਂ ਤਾਂ ਉਹਨਾਂ ਨੂੰ ਆਖਿਆ, ਮੈਂ ਕਿਹਾ ਬਿਆੜ ਪਕਾ ਕੇ ਰੱਖ ਲਓ ਫਿਰ। ਮੈਂ ਕਿਹਾ ਉਹਨਾਂ ਨੂੰ ਵਿਆਹ ਉਹਨਾਂ ਨੂੰ, ਮੈਂ ਤੇ ਆਹ ਗੱਲ ਆਖੀ ਤਾਂ ਵੀ ਵਿਆਹ ਦਾ ਵਿਆਹ ਕਰੋ ਉਹਦਾ।
ਨਹੀਂ, ਪਹਿਲਾਂ ਲਾ ਹੜਿਆ ਮੈਨੂੰ ਲਾਰੇ ਜੋ ਨਿਆਣਿਆਂ ਦਾ ਗੂੰ ਹੱਗਣ ਮੇਰੇ ਤੇ ਕੀਤਾ, ਮੈਂ ਖੜਾਉਂਦਾ ਰਿਹਾ ਉਹਨਾਂ ਨੂੰ, ਤੇ ਹੁਣ ਉਹ ਵੀ ਤੂੰ ਤੂੰ ਕਰਕੇ ਗੱਲ ਕਰਦੇ ਈ ਓ।
ਜਿੰਨਾ ਚਿਰ ਪੈਸੇ ਦਈ ਜਾਵੇਂਗਾ ਜਨਾਨੀ ਨੂੰ, ਜੀ ਜੀ ਕਰੂਗੀ ਤੈਨੂੰ। ਤੇਰੇ ਕੋਲ ਪੈਸੇ ਆ ਨਾ ਚਾਰ, ਤੈਨੂੰ ਗੰਢੇ ਨਾ, ਚਾਰ ਨਾ, ਮਿਰਚ ਨਾ ਰੋਟੀ, ਜਿੰਨਾ ਚਿਰ ਕੰਮ ਕਰੇਗਾ ਉਹਨਾਂ ਦਾ। ਜਦੋਂ ਕੰਮ ਕਰਨ ਨੂੰ ਹਟ ਗਿਆ, ਤੂੰ ਕਰਕੇ ਗੱਲ ਕਰਨੀ ਉਹਨਾਂ ਨੇ, ਤੂੰ ਕਰਕੇ।
ਅਜੇ ਤੇ ਪੈਲੀ ਵੀ ਮੇਰੇ ਨਾਮ ਆ, ਇਹ ਤੇ ਤਾਂ ਨਹੀਂ ਚੰਗਾ ਕੂੰਦੀਆਂ, ਜਦ ਮੈਂ ਲਵਾਤੀ ਉਹਨਾਂ ਫੇਰ ਕਿੱਥੋਂ ਕੂਣਾ ਮੇਰੇ ਨਾਲ।
ਵੇਖਾਂ ਤਾਂ ਸਹੀ, ਇੱਧਰ ਨੂੰ ਆਇਆ ਸੀ, ਕੀ ਡਿਆ ਕਰਨ ਇੱਥੇ ਆ ਕੇ ਚਾਚੇ ਲਾਗੇ।
ਇਹੋ ਉਮਰ ਹੀ ਉਹ ਪੁੱਤ, ਜੇ ਦੇ ਵਿਆਹ ਕਰ ਸਕਦਾ ਤੇ ਕਰ ਲਾ, ਜੇ ਲੰਘ ਗਿਆ ਤੇ ਲੰਘ ਗਿਆ।
ਉਹ ਤੇ ਮੈਨੂੰ ਪਤਾ ਹੀ ਆ ਚਾਚਾ, ਤੇਰੇ ਹਾਲਾਤ ਮੈਨੂੰ ਦਿਖਦੇ ਹੀ ਆ ਕਿ ਜੇ ਤੂੰ ਨਹੀਂ ਕਰਾਇਆ ਤੂੰ ਵੀ ਤਰਲੇ ਰਹਿਣਾ ਫਿਰਦਾ ਵਾ।
ਤੇ ਮੇਰਾ ਵੀ ਏਦਾਂ ਹੀ ਯਾਰ, ਉਹ ਗੱਲ ਫੇਰ ਕਹਿਣਾ ਵੀ ਤੂੰ ਮੇਰੇ ਪਿਓ ਨੂੰ ਕਹਿਣਾ ਵਾ।
ਹੂੰ ਹੂੰ।
ਉਹਨੇ ਵੀ ਮੇਰੇ ਤੇਰੇ ਪਿਓ ਨੇ ਮੇਰੇ ਨਾਲ ਏਦਾਂ ਧੋਖਾ ਕੀਤਾ ਕਿ ਉਹ ਮੈਨੂੰ ਆਂਦਾ ਸੀ ਕੋਈ ਨਹੀਂ ਕਰਾ ਦਾਂਗੇ ਵਿਆਹ ਤੇਰਾ, ਕਰਾ ਦਾਂਗੇ ਕਰਾ ਦਾਂਗੇ, ਏਦਾਂ ਕਰਦਿਆਂ ਕਰਦਿਆਂ ਕਰਦੇ ਮੈਨੂੰ ਇੱਥੇ ਤੱਕ ਲੈ ਆਈ।
ਤੇ ਚਾਚਾ, ਤੈਨੂੰ ਤੇ ਸਾਰੀ ਜੇਲ੍ਹ ਹੋਈ ਸੀ ਤੇ ਭਾਪੇ ਨੇ ਕਿੱਦਾਂ ਕਹਿ ਤਾ ਵਿਆਹ ਨਹੀਂ ਕਰਾਉਣਾ ਤੇਰਾ?
ਓਹੋ, ਉਹ ਜੇਲ੍ਹ ਵੀ ਤੇਰੇ ਪਿਓ ਦਾ ਕਰਕੇ ਹੀ ਹੋਈ ਸੀ, ਕਤਲ ਤੇ ਉਹਨੇ ਕੀਤਾ।
ਉਹਨੇ ਕੀਤਾ ਸੀ?
ਹਾਂ, ਤੇ ਮਾਂ ਤੇਰੀ ਕੀਰ ਨੇ ਨਾ ਪਾਉਣੋਂ ਹਟੇ, ਤੇ ਮੈਂ ਤੇ ਤੇਰੀ ਮਾਂ ਨੂੰ ਭਰਜਾਈ ਤੇ ਮੈਂ ਕਦੀ ਆਖਿਆ ਨੀ, ਮੈਂ ਤੇ ਭੈਣ ਹੀ ਕਹਿਣਾ ਸੀ।
ਤੇ ਮੰਮੀ ਸਾਡੀ ਤੇ ਕਹਿੰਦੀ ਹੁੰਦੀ ਕਿ ਤੇਰਾ ਚਾਚਾ ਅਥਰਾ ਬੜਾ ਉਹ ਬਦਮਾਸ਼ ਸੀ, ਉਹਨੇ ਬੰਦਾ ਮਾਰਤਾ ਸੀ ਤਾਂ ਜੇਲ੍ਹ ਗਿਆ ਸੀ।
ਉਹ ਤੇ ਤੁਸੀਂ ਤੇ ਨਿੱਕੇ ਨਿੱਕੇ ਸੀ, ਤੁਹਾਨੂੰ ਤੇ ਉਹਨੇ ਏਦਾਂ ਹੀ ਕਹਿਣਾ ਸੀ। ਉਹ ਫਿਰ ਮੈਂ ਆਪਣੇ ਸਿਰ ਕਤਲ ਲਿਆ, ਤੇ ਜੇ ਉਹ ਚੱਲ ਜਾਂਦਾ ਪਿਓ ਤੁਹਾਡਾ ਜੇ, ਤੇ ਤੁਸੀਂ ਤੇ ਨਿੱਕੇ ਨਿੱਕੇ ਹੈਗੇ ਸੀ, ਤੁਸੀਂ ਤੇ ਰੁੱਲ ਜਾਣਾ ਸੀ।
ਹੁਣ ਮੈਂ ਚੰਗਾ ਤਖਤ ਤੇ ਬੈਠਾ, ਹੁਣ ਵੀ ਰੋਲ ਨਹੀਂ ਡਿਆ ਵਾਂ।
ਉਹ ਬਹੂੰਗਾ ਬਹੂੰਗਾ, ਹੌਸਲਾ ਵੀ ਰੱਖ, ਹੌਸਲਾ ਬੜੀ ਤਗੜੀ ਚੀਜ਼ ਵਾ।
ਆਸ ਰੱਖੀ ਦੀ ਆ ਪੁੱਤ, ਆਸ ਰੱਖੀ ਦੀ ਆ।
ਆ ਮੇਰੇ ਦੋ ਹੀ ਭਰਾ ਨਾ ਝੁੱਡੂ ਹੀ ਉਹ।
ਅੱਛਾ।
ਮੈਨੂੰ ਨਹੀਂ ਵਿਆਹੁੰਦੇ।
ਉਹਨਾਂ ਨੇ ਕਿੱਥੋਂ ਧਿਆਨ ਕਰਨਾ? ਉਹਨਾਂ ਦਾ ਧਿਆਨ ਤੇਰੀ ਪੈਲੀ ਵਾਲੀ, ਸਿੱਧੀ ਗੱਲ ਈ।
ਚਾਚਾ ਉਦਾਂ ਉਹ ਵੀ ਦੇਣ ਹੀ ਤੂੰ ਕਦਰ ਲੈ ਲਿਆ ਸਿਰ ਤੇ ਆਪਣੇ ਹਨਾ, ਤੇ ਇਹਨਾਂ ਦੇ ਖੂਨ ਹੀ ਸਫੇਦ ਹੋ ਗਏ ਵੇ।
ਗਾਂ ਸਮਾਂ ਇਦਾਂ ਦਾ ਆਈ ਜਾਂਦਾ ਵਾ, ਗਾੜੀ ਸਮਾਂ ਇਦਾਂ ਦਾ ਆਈ ਜਾਂਦਾ, ਜਾਇਦਾਦ ਨੂੰ ਲੋਕੀ ਜੱਫੇ ਮਾਰਨ ਡਏ ਆ। ਕੋਈ ਨਹੀਂ ਕਹਿੰਦਾ ਵੀ ਮੇਰਾ ਦੇਰ ਵਿਆਹਿਆ ਜਾਵੇ ਤੇ ਕੋਈ ਨਹੀਂ ਕਹਿੰਦਾ ਜੇਠ ਵਿਆਹਿਆ ਜਾਵੇ, ਕੋਈ ਨਹੀਂ ਕਹਿੰਦਾ।
ਆਹੋ।
ਭਰਜਾਈਆਂ ਇਦਾਂ ਦੀਆਂ ਹੀ।
ਤੂੰ ਤੇ ਚਾਚਾ ਇਹ ਬੜੀ ਕੁਰਬਾਨੀ ਕੀਤੀ ਤੇ।
ਉਹ ਪਹਿਲਾਂ ਹੀ ਗੱਲਾਂ ਸੀ ਇਹ, ਅਸੀਂ ਤੇ ਆਪਣੇ ਭਰਾ ਦੇ ਉੱਤੇ ਜਾਨ ਦਿ- ਦਿੰਨੇ ਸੀ ਤੇ ਦਿੱਤੀ ਵੀ ਹੈਗੀ ਆ।
ਤੇ ਆ ਜਾਂਦੇ ਵੈਰੀ ਬਣੇ ਤੇ ਗਾੜੀ ਭਤੀਏ ਉਹ ਤੋਂ ਵੱਧ ਵੈਰੀ ਤੂੰ ਤੂੰ ਕਰਕੇ ਗੱਲਾਂ ਕਰਦੇ ਮੇਰੇ ਨਾਲ।
ਮੈਂ ਨਾ ਹੁਣ ਤੇ ਆਵਾ ਹੀ ਊਤ ਗਿਆ ਵਾ, ਹੁਣ ਤੂੰ ਗੱਲ ਹੀ ਛੱਡ ਦੇ।
ਮੈਨੂੰ ਫੇਰ ਤਰਸ ਆ ਜਾਂਦਾ ਨਾ ਤੇ ਕਿ ਮੈਂ ਹੱਥੀਂ ਪਾਲੇ ਖੜਾਏ ਆ ਤੇ ਕੀ ਤੇ ਮੈਂ ਨਾ ਕੰਮ ਕਰਨ ਦੇਵਾਂ, ਸਾਰਾ ਕੰਮ ਮੈਂ ਕਰਦਾ ਵਾਂ।
ਇਦਾਂ ਹੀ ਆ ਪੁੱਤ। ਤੈਨੂੰ ਤੇ ਤਰਸ ਆਉਂਦਾ ਤੇ ਤੇਰੀਆਂ ਭਰਜਾਈਆਂ ਨੂੰ ਤੀ ਨਾ ਤੇਰੇ ਤੇ ਤਰਸ ਆਇਆ।
ਆਹੋ, ਆਪਣੀਆਂ ਭੈਣਾਂ ਵਿਆਹਤੀਆਂ ਚੰਗੇ ਚੁੰਗੇ ਡਾਕਟਰਾਂ ਡੂਕਟਰਾਂ ਨਾਲ, ਅਫਸਰਾਂ ਅਫਸਰਾਂ ਨਾਲ, ਤੇ ਇੱਥੇ ਲੈ ਆਉਂਦੀ ਤੇ ਫੇਕ ਹੀ ਸੀ।
ਇਹੋ ਹੀ ਗੱਲ ਆ ਨਾ। ਇਹ ਰਿਸ਼ਤੇਦਾਰੀ ਕਿੰਨੀ ਹੋ ਗਈ ਇਹਨਾਂ ਦੋਵਾਂ ਦੀ, ਕਿੰਨੀ ਰਿਸ਼ਤੇਦਾਰੀ ਆ ਹੈਂ, ਕਿੰਨੇ ਗਾਂਹ ਦੇ ਗਾਂਹ ਰਿਸ਼ਤੇਦਾਰੀਆਂ, ਸਾਂਝਾਂ ਸਿਆਣਾ।
ਆਹੋ, ਭੂਆ ਚਾਚੀਆਂ ਤਾਈਆਂ ਦੀ ਕੁੜੀਆਂ।
ਕਿਤੇ ਉਹ ਕੀ ਗੱਲ ਤੇਰੇ ਵਾਸਤੇ ਕੁੜੀਆਂ ਹੀ ਮਰ ਗਈਆਂ ਹੈਂ, ਲਿਆ ਨਹੀਂ ਸਕਦੇ ਕੋਈ?
ਉਹ ਚੰਗੀ ਭਲੀ ਚੰਗੀ ਭਲੀ ਨਹੀਂ ਕੋਈ ਕਾਣੀ ਕੁਣੀ ਲੈ ਆਉਂਦੇ, ਕੋਈ ਲੰਗੜੀ ਲੁੰਗੜੀ ਲੈ ਆਉਂਦੇ।
ਗੱਲਾਂ ਮਾਰਦੇ ਪੁੱਤ, ਫਿਕਰ ਨਾ ਕਰ, ਉਹ ਤੈਨੂੰ ਵਿਆਹੁਣ ਚਾਹੇ ਨਾ ਵਿਆਹੁਣ, ਮੈਂ ਮੂੰਹ ਤੋਂ ਦੇ ਹੱਥ ਫੇਰ ਕੇ ਕਹਿਣਾ ਤੈਨੂੰ ਮੈਂ ਵਿਆਹ ਕੇ ਛੱਡੂ।
ਹੂੰ।
ਹੋਰ ਦੱਸ।
ਚਾਚਾ ਜੀ ਉਦਾਂ ਉਹ ਆ ਜੇ ਨਾ, ਉਹੋ ਹੀ ਉਹ ਜੀ।
ਕਿਹੜੀ? ਇਹੋ ਹੀ ਜਿਹੜੀ?
ਆਹੋ, ਉਹ ਤਾਂ ਫੇਰ
ਓ ਯਾਰ ਮੈਂ ਭਲ ਕੇ ਉਹਨਾਂ ਨੇ ਆ ਜਾਣਾ ਕੱਲ ਨੂੰ, ਮੈਂ ਗੱਲ ਕਰ ਹੀ ਦੇਣੀ ਆ, ਦਿਲ ਚੋਂ ਡਰ ਕੱਢ ਕੇ ਗੱਲ ਕਰ ਦੇਣੀ ਆ।
ਫੇਰ ਇਹਨਾਂ ਦੀ ਫੇਰ ਫੇਰ ਇਹਨਾਂ ਦੀ ਮੈਂ ਹਿੱਕ ਤੇ ਦੀਵਾ ਬਾਲੂੰਗਾ। ਮੈਂ ਜਦੋਂ ਜੀਨ ਪਵਾ ਕੇ ਫੇਰੀ ਨਾ ਪਿੰਡ ਦੇ ਵਿੱਚੋਂ ਦੀ, ਇਹ ਵੇਖੀ ਘੱਗੇ ਦੇ ਘੁੱਗੇ ਤੇ ਮੈਂ ਪਾਉਣੇ ਨਹੀਂ, ਪੰਜਾਬੀ ਸੂਟ ਪਾਉਣੇ ਆ।
ਫਿਕਰ ਨਾ ਕਰ, ਫਿਕਰ ਨਾ ਕਰ, ਫਿਰ ਕੱਲ ਨੂੰ ਮੈਂ ਗੱਲ ਕਰਨੀ ਕਰਨੀ ਓ, ਕਰਨੀ ਕਰਨੀ ਮੈਂ ਗੱਲ।
ਚਾਚਾ ਜੇ ਕਰੇਗਾ ਨਾ ਤੇ ਮੈਂ ਸਾਰੀ ਉਮਰ ਤੇਰਾ ਦੇਣ ਨਹੀਂ ਦੇਣ ਤੇਰਾ ਮੈਂ ਅੱਗੇ ਵੀ ਨਹੀਂ ਦੇ ਸਕਦਾ। ਜੇ ਤੂੰ ਗੱਲ ਕਰ ਦੱਸਤੀ ਨਾ ਮੈਨੂੰ ਅੱਜ ਬਾਪੂ ਵਾਲੀ, ਤੂੰ ਬੜੀ ਤੇਰੀ ਕੁਰਬਾਨੀ ਕੀਤੀ ਓ। ਚਾਚਾ ਕੋਈ ਵੀ ਕੰਮ ਹੋਈ ਦੱਸੀ ਮੈਨੂੰ।
ਨਹੀਂ ਨਹੀਂ ਕੋਈ ਨਹੀਂ ਪੁੱਤ, ਚਾਚਾ ਭਤੀਆਂ ਦੇ ਕੰਮ ਆਉਂਦਾ, ਭਤੀਏ ਚਾਚਿਆਂ ਦੇ ਕੰਮ ਆਉਂਦੇ ਆ। ਐਦਾਂ ਸੰਸਾਰ ਤੁਰਿਆ ਜਾਣ ਡਿਆ। ਪਹਿਲਾਂ ਤਾਂ ਰੀਤ ਤੁਰੀ ਆਉਂਦੀ ਆ, ਪਰ ਹੁਣ ਗਾੜੀ ਜਿਹੜੇ ਆ ਨਾ ਖੂਨ ਸਫੇਦ ਹੋ ਗਏ, ਹੁਣ ਨਹੀਂ ਕੋਈ ਪੁੱਛਦਾ।
ਉਹ ਨਹੀਂ, ਜਿਨ੍ਹਾਂ ਦੇ ਹੋ ਗਏ ਉਹਨਾਂ ਦੇ ਹੋ ਗਏ ਹੋਣਗੇ, ਪਰ ਸਾਡਾ ਨਹੀਂ ਹੋਇਆ।
ਆਹ
ਅਸੀਂ ਅਣਖੀ ਖੂਨ ਵਾਂਗੇ।
ਪੁੱਤ ਹੁਣ ਤੂੰ ਏਦਾਂ ਕਰ, ਜਾ ਮੇਰਾ ਪੁੱਤ ਘਰ ਨੂੰ ਚੱਲ ਜਾ। ਜੇ ਉਹਨਾਂ ਨੇ ਕਿਤੇ ਮੇਰੇ ਲਾਗੇ ਬੈਠਿਆਂ ਵੇਖ ਲਿਆ ਨਾ, ਉਹਨਾਂ ਨੇ ਮੇਰਾ ਪਿੱਛਾ ਨਹੀਂ ਛੱਡਣਾ, ਉਹਨਾਂ ਨੇ ਨਾ ਮੇਰਾ।
ਚਾਚਾ ਮੈਂ ਡਰਦਾ ਨਾ ਕੋ ਮੈਂ ਕੋ ਲੈ ਕੇ ਖਾਣਾ ਵਾ।
ਉਹ ਤਾਂ ਤੂੰ ਨਹੀਂ ਡਰਦਾ, ਮੈਨੂੰ ਡਰ ਲੱਗਦਾ। ਉਹ ਕੁੜੀਆਂ ਬਹੁਤ ਬੋਲਦੀਆਂ ਈ।
ਬਹੁਤੀ ਗੱਲ ਕਰਨਗੇ, ਮੈਂ ਇੱਥੇ ਆ ਜਾਊਂਗਾ, ਮੈਂ ਆਪਣਾ ਹਿੱਸਾ ਵਡਾ ਲੂੰਗਾ।
ਉਹਨਾਂ ਨੇ ਪਤਾ ਕੀ ਕਹਿੰਦੀ ਈ ਉਹ, ਫਿਰ ਤੂੰ ਹਾਸੇ ਦੀ ਗੱਲ ਕਰਨ ਡਿਆ, ਉਹਨਾਂ ਨੇ ਕਹਿਣਾ ਵਾ ਵੀ ਉਹਨੇ ਚੁੱਕਣਾ ਦਿੱਤੀ ਆ, ਅਸੀਂ ਵੇਖਿਆ ਬੈਠਿਆਂ। ਜੇ ਇੱਥੇ ਸਾਨੂੰ ਬੈਠਿਆਂ ਨੂੰ ਕਿਤੇ ਵੇਖ ਲਿਆ ਨਾ, ਉਹਨਾਂ ਨੇ ਇੱਥੇ ਹੀ ਆ ਜਾਣਾ।
ਚਾਚੇ ਦਾ ਕੀ ਕਸੂਰ ਆ ਹੁਣ? ਕਸੂਰ ਤੇ ਸਾਡੇ ਆਪਣੇ ਸਿੱਕੇ ਦਾ ਸਿੱਕਾ ਮਾੜਾ ਜਿਹੜਾ ਇਹਦੇ ਲਾਗੇ ਆ ਕੇ ਬਹਿੰਦਾ ਤੇ ਉਹਨੇ ਤੇ ਚੁੱਕਣਾ ਦੇਣੀ ਦੇਣੀ ਆ। ਇੱਦਾਂ ਕਰਾਂ ਮਨਾ, ਘਰ ਜਾ ਕੇ ਕਰਾਂ ਭਾਬੀ ਨਾਲ ਤੇ ਨਾਲ ਦੀ ਨਾਲ ਸਲਾਹ ਵੀ ਇਹਨੂੰ ਚੰਗਾ ਦਈਏ ਖਾਣ ਨੂੰ ਚਾਰ ਦਿਨ, ਨਹੀਂ ਤੇ ਸਾਡੇ ਹੱਥੋਂ ਨਿਕਲ ਜਾਣਾ ਈ ਓ। ਇਹ ਤੇ ਕੰਮ ਵਿਗੜਦਾ ਦਿਖਣ ਡਿਆ ਮੈਨੂੰ। ਚੱਲ ਮਨਾ, ਪਹਿਲਾਂ ਜਾ ਕੇ ਘਰ ਉਹਨਾਂ ਨਾਲ ਸਲਾਹ ਕਰਾਂ, ਉਹ ਕੀ ਆਂਦੀਆਂ ਵਾ, ਦੱਸਾਂ ਇਹਨਾਂ ਦੀ ਕਰਤੂਤ ਵੀ ਚਾਚਾ ਆਹ ਕਰਨ ਡਿਆ ਈ। ਚੱਲ ਮਨਾ।
ਤੇ ਫਿਰ ਮੈਂ ਸੁਣਾਉਂਗਾ ਨਾ ਸੱਚੀਆਂ ਸੱਚੀਆਂ ਕਿ ਇਹ ਉਹੋ ਚਾਚਾ ਹੀ ਜਿਹਨੇ ਪਿਓ ਨੂੰ ਬਚਾਇਆ ਸੀ।
ਉਹਨਾਂ ਨੂੰ ਕੀ ਪਤਾ ਉਹਦੇ ਮਗਰੋਂ ਆਈਆਂ ਵੇਈਆਂ।
ਕੋਈ ਨਹੀਂ, ਮੈਂ ਕਰ ਲੂੰ ਗੱਲ, ਤੂੰ ਮੇਰੀ ਕਰ ਗੱਲ ਉਹਦੇ ਨਾਲ।
ਆਹ ਆਵੇ ਕੋਈ ਨਹੀਂ, ਫਿਕਰ ਨਾ ਕਰ ਤੂੰ ਪੁੱਤ।
ਚਾਚਾ ਉਹਦਾ ਉਹਦਾ ਨਾਂ ਬੜਾ ਵਧੀਆ ਸੀ, ਨੈਣੀ ਨਾਂ ਹੀ ਉਹਦਾ।
ਨੈਣੀ?
ਆਹੋ।
ਉਹ ਨੈਣੀ ਨਾਂ ਤੇ ਹੈਗਾ ਵਾ, ਉਹ ਜਿਹੜੀ ਉਹਦੀ ਭੂਆ ਉਹਦਾ ਪਤਾ ਨਹੀਂ ਕੀ ਨਾਂ ਹੀ ਉਹ।
ਉਹ ਵੀ ਮੈਂ ਪਤਾ ਕਰ ਦੂੰ, ਕੋਈ ਗੱਲ ਨਹੀਂ। ਜੋ ਕੱਲ ਆਉਣਗੇ ਨਾ, ਤੂੰ ਉਹਨੂੰ ਘੱਲਦੀ ਸਾਡੇ ਘਰ ਵੱਲ ਨੂੰ।
ਅੱਛਾ।
ਤੇ ਮੈਂ ਪੁੱਛ ਲੂੰਗਾ। ਮੈਂ ਮੈਂ ਵੀ ਉਹਨੂੰ ਭੂਆ ਹੀ ਕਹਿੰਦਾ ਹੁੰਦਾ ਵਾਂ।
ਠੀਕ ਆ। ਉਤਰਾ ਇੱਕ ਗੱਲ ਹੈਗੀ ਉਹ।
ਹਾਂ।
ਇੱਥੇ ਮੈਂ ਮਾੜਾ ਜਿਹਾ ਉਹਨੂੰ ਪੁੱਛਿਆ ਤੇ ਹੈਗਾ ਸੀ, ਪਤਾ ਨਹੀਂ ਉਹ ਵੀ ਮੈਨੂੰ ਝੂਠ ਬੋਲਦੀ ਆ ਕਿ ਜਾਂ ਕਿੱਦਾਂ ਵਾ।
ਹਾਂ।
ਮੈਨੂੰ ਨਹੀਂ ਉਸ ਤਰ੍ਹਾਂ ਲੱਗਦਾ। ਮੈਂ ਵਿਆਹ ਦੀ ਗੱਲ ਕੀਤੀ ਤੇ ਉਹ ਆਂਦੇ ਵੀ ਇਹ ਵਿਆਹੀ ਆ।
ਵਿਆਹੀ ਆ?
ਆਹ ਗੱਲ ਕੀਤੀ ਉਹਨਾਂ ਨੇ।
ਚਾਚਾ ਦਾ ਦਿਲ ਹੀ ਤੋੜਤਾ ਤੂੰ ਤੇ।
ਉਸ ਤਰ੍ਹਾਂ ਮੈਂ ਸਵੇਰੇ ਫੇਰ ਪੁੱਛ ਲੂੰਗਾ ਪੁੱਤ। ਮੈਨੂੰ ਮੈਂ ਆਖਣ ਡਿਆ ਵੀ ਇਹ ਝੂਠ ਬੋਲਦੀਆਂ ਵਾ।
ਪਰ ਮੇਰਾ ਦਿਲ ਨਹੀਂ ਉਹ ਮੰਨਦਾ ਚਾਚਾ ਵਿਆਹੀ ਹੋਏ।
ਹੈਂ।
ਮੇਰੇ ਦਿਲ ਦੀ ਤਾਰ ਇਦਾਂ ਬੋਲਦੀ ਆ, ਟੁੰ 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 ਟੁੰ।
ਜੇ ਅਜੇ ਤੇ ਛੋਟੀ ਉਮਰ ਆ ਕੁੜੀ ਦੀ, ਜੇ ਹੁੰਦੀ ਵਿਆਹੀ ਉਹਦਾ ਜਵਾਕ ਕੋਈ ਨਾ ਕੋਈ ਨਾਲ ਹੋਣਾ ਸੀ।
ਹੂੰ। ਤੇ ਹੋਰ।
ਮੈਨੂੰ ਲੱਗਦਾ ਸਾਨੂੰ ਇਹ ਝੂਠ ਬੋਲਦੀ ਆ ਉਹ ਜਿਹੜੀ ਭੂਆ ਵਾ ਉਹਦੀ।
ਓਏ ਬੜੀ ਚਲਾਕ ਹੁੰਦੀਆਂ, ਸੱਚ ਨਹੀਂ ਦੱਸਦੀਆਂ ਹੁੰਦੀਆਂ।
ਆਹੋ ਇਹ ਤਾਂ ਗੱਲ ਹੈ ਹੀ ਆ, ਇਹਨਾਂ ਨੇ ਪਿੰਡੋਂ ਪਿੰਡੀ ਜਾ ਕੇ ਬਹਿਣਾ ਹੁੰਦਾ, ਜੇ ਇਹਦੇ ਸੱਚ ਦੱਸਣ ਲੱਗਣ ਇਹ ਤੇ ਫਿਰ ਦੁਨੀਆ ਤੇ ਇਹਨਾਂ ਨੂੰ ਲੁੱਟ ਕੇ ਖਾ ਜੇ।
ਹਾਂ, ਆਹੋ, ਇਹ ਬੜੀਆਂ ਚਲਾਕ ਹੁੰਦੀਆਂ ਵਾ।
ਹਨਾ, ਚੱਲ ਕੋਈ ਨਹੀਂ।
ਤੇ ਚਾਚਾ ਮੈਂ ਨਾ ਜਾਨਾ ਤੇ ਦੱਸੀ ਉਹਨੂੰ ਘੱਲੀ ਚੰਗਾ ਫੇ।
ਚੰਗਾ ਚੰਗਾ ਪੁੱਤ, ਚੰਗਾ ਚੰਗਾ।
ਹੂੰ। ਚਾਚਾ ਬਣਾ ਦੇ ਗੱਲ ਕਿਤੇ।
ਦੱਸ ਮੁੰਡਾ ਕਿੱਦਾਂ ਤਰਲੇ ਲੈਂਦਾ ਫਿਰਦਾ ਹੀ, ਉਹ ਵੀ ਕੁੜੀਆਂ ਹੀ ਵਾ। ਦੱਸ ਵਿਆਹ ਹੀ ਦਓ ਹਾਂ ਇਹਨੂੰ। ਉਹ ਗੱਲ ਵੀ ਜ਼ਮੀਨ ਤੇ ਹੀ ਅੱਖ ਰੱਖੀ ਇਹਨਾਂ ਨੇ। ਉਹ ਕੋਈ ਨਹੀਂ, ਨਾ ਵਿਆਹੋ, ਭਾਵੇਂ ਮੈਂ ਇਹਨਾਂ ਨਾਲ ਹੀ ਕਿਸੇ ਨਾਲ, ਭਾਵੇਂ ਮੈਨੂੰ ਇਹਨਾਂ ਦੇ ਮਿੰਨਤ ਨਾ ਕਰਨੀ ਪਵੇ, ਭਾਵੇਂ ਇਹਨਾਂ ਨੂੰ ਪੈਸੇ ਨਾ ਦੇਣੇ ਪੈਣ। ਇਹਨੂੰ ਮੁੰਡੇ ਨੂੰ ਮੈਂ ਭਤੀਏ ਨੂੰ ਤੇ ਵਿਆਹ ਕੇ ਹੀ ਛੱਡੂੰਗਾ, ਭਾਵੇਂ ਮੇਰਾ ਹੋਵੇ ਚਾਹੇ ਨਾ ਹੋਵੇ। ਲੀੜੇ ਦੇ ਯਾਰ ਪ੍ਰੈਸ ਕਰਨ ਵਾਲੇ ਹੀ ਉਹ ਬਾਬਾ ਕਿਤੇ ਪ੍ਰੈਸ ਕਰਨ ਵਾਲੀ ਦੇ ਦੇ। ਪ੍ਰੈਸ ਦੇ ਤੇ ਇੱਥੇ ਦੋ ਦੋ ਤਿੰਨ ਤਿੰਨ ਪ੍ਰੈਸਾਂ ਰੱਖ ਲੂੰਗਾ ਮੈਂ। ਹੁਣ ਵੇਖਾਂ ਮਿਸਤਰੀਆਂ ਨੂੰ। ਓ ਮਿਸਤਰੀ, ਚਾਹ ਪੀਣੀ ਹੋਰ ਹੈਗੀ ਜੇ? ਓਏ ਵਾਰੀ ਨਹੀਂ ਨਿਕਲਦੀ ਗੁਰੂਓ। ਹਾਂ।